ਹਾਈਕਮਾਨ ਨਾਲ ਮੀਟਿੰਗ ਤੋਂ ਪਹਿਲਾਂ ਬਿਨਾਂ ਨਾਮ ਲਏ ਵੜਿੰਗ ਦਾ ਸਿੱਧੂ ਤੇ ਵੱਡਾ ਅਟੈਕ, ਬੋਲੇ ਨਿੱਜੀ ਵਿਚਾਰ ਦੇਣੇ ਤਾਂ ਪਾਰਟੀ ਛੱਡ ਕੇ ਦਿਓ, ਅਨੁਸ਼ਾਸਨ ਤੋੜਨ ਵਾਲੇ ਤੇ 100% ਹੋਏਗਾ ਐਕਸ਼ਨ। ਸਿੱਧੂ ਤੇ ਬਾਜਵਾ ਨੂੰ ਲੈ ਕੇ Punjab Congress ਇੰਚਾਰਜ ਦਵਿੰਦਰ ਯਾਦਵ ਦਾ ਬਿਆਨ, ਹਾਈਕਮਾਨ ਪਾਰਟੀ 'ਚ ਅਨੁਸ਼ਾਸਨ ਤੇ ਕਰ ਰਹੀ ਕੰਮ, ਕਿਹਾ ਸੰਗਠਨ ਮਜ਼ਬੂਤ ਕਰਨ ਲਈ ਅਨੁਸ਼ਾਸਨ ਜ਼ਰੂਰੀ। ਇੰਡੀਆ ਗੱਠਜੋੜ 'ਚ ਪੀਐਮ ਫੇਸ ਦੀਆਂ ਅਟਕਲਾਂ ਤੇ ਐਨਸੀਪੀ ਆਗੂ ਸ਼ਰਦ ਪਵਾਰ ਵੱਲੋਂ ਵਿਰਾਮ, ਕਿਹਾ ਚੋਣਾਂ 'ਚ ਚਿਹਰੇ ਨਾਲ ਨਹੀਂ ਪੈਂਦਾ ਕੋਈ ਫਰਕ, ਇਲੈਕਸ਼ਨ ਤੋਂ ਬਾਅਦ ਹੀ ਹੋਏਗਾ ਤੈਅ। ਮੁਸਲਿਮ ਭਾਈਚਾਰੇ ਨੂੰ ਲੈ ਕੇ ਦਿੱਤੇ ਸੁਖਬੀਰ ਬਾਦਲ ਦੇ ਬਿਆਨ ਤੇ ਬਵਾਲ, ਬੀਜੇਪੀ ਨੇ ਸਾਧਿਆ ਤਿੱਖਾ ਨਿਸ਼ਾਨਾ, ਕਿ ਅਕਾਲੀ ਦਲ ਦੀ ਸਿਆਸੀ ਜ਼ਮੀਨ ਹੋ ਚੁੱਕੀ ਹੈ ਖਤਮ, ਬਾਦਲ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਦਾ ਜਵਾਬ ਮੰਗਦਾ ਪੰਥ। ਫਤਿਹਗੜ੍ਹ ਸਾਹਿਬ 'ਚ ਸ਼ਹੀਦੀ ਜੋੜ ਮੇਲ ਮੌਕੇ ਵੱਡੀ ਗਿਣਤੀ 'ਚ ਸੰਗਤ ਹੋ ਰਹੀ ਨਤਮਸਤਕ। ਗੁਰਦੁਆਰਾ ਜੋਤੀ ਸਰੂਪ ਸਾਹਿਬ 'ਚ ਅਖੰਡ ਆਰੰਭ ਕੀਤੇ ਗਏ ਅਖੰਡ ਪਾਠ, ਪੂਰੇ ਸ਼ਹਿਰ ਚ ਲਾਏ ਗਏ ਲੰਗਰ। ਦਿੱਲੀ 'ਚ ਵੀਰ ਬਾਲ ਦਿਵਸ ਸਮਾਗਮ 'ਚ ਪੀਐਮ ਮੋਦੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਨਮਨ, ਬੋਲੇ ਅੱਜ ਤੋਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਹੋਏਗਾ, ਧਾਰਮਿਕ ਆਗੂਆਂ ਤੇ ਸੰਸਥਾਵਾਂ ਨੂੰ ਕੀਤੀ ਅਪੀਲ। ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸਮਾਗਮ 'ਚ ਬੱਚਿਆਂ ਨੇ ਕੀਤਾ ਸ਼ਬਦ ਗਾਇਨ, ਗੱਤਕੇ ਦੇ ਦਿਖਾਏ ਜੌਹਰ, ਸਕੂਲੀ ਬੱਚਿਆਂ ਨੇ ਕੀਤਾ ਮਾਰਚ ਪਾਸਟ। ਕੋਲਕਾਤਾ 'ਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਗੁਰਦੁਆਰਾ ਸਾਹਿਬ 'ਚ ਨਿਵਾਇਆ ਸੀਸ, ਗੁਰਬਾਣੀ ਦਾ ਕੀਤਾ ਸਰਵਣ, ਜੇਪੀ ਨੱਡਾ ਵੀ ਰਹੇ ਨਾਲ। ਲਖਨਊ ਦੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਏ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ, ਸਿਰ ਤੇ ਸਜਾਈ ਦਸਤਾਰ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਕੀਤਾ ਨਮਨ। ਤਾਂ ਜੈਪੁਰ ਦੇ ਗੁਰੂ ਘਰ 'ਚ ਰਾਜਸਥਾਨ ਦੇ ਸੀਐਮ ਭਜਨ ਲਾਲ ਨੇ ਟੇਕਿਆ ਮੱਥਾ। ਵੀਰ ਬਾਲ ਦਿਵਸ ਮੌਕੇ ਹਰਿਆਣਾ ਦੇ ਕੁਰੂਕਸ਼ੇਤਰ 'ਚ ਵੀ ਵੱਡਾ ਸਮਾਗਮ, ਹਰਿਆਣਾ ਦੇ ਸੀਐਮ ਮਨੋਹਰ ਲਾਲ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਸਜਦਾ, ਬੋਲੇ ਅਦੁੱਤੀ ਬਹਾਦਰੀ, ਸਮਰਪਣ ਨੂੰ ਮੇਰਾ ਕੋਟੀ ਕੋਟੀ ਪ੍ਰਣਾਮ। ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਿੱਲੀ ਦੇ ਗੁਰੂ ਘਰ 'ਚ ਹੋਏ ਨਤਮਸਤਕ, ਅਨੁਰਾਗ ਠਾਕੁਰ ਨੇ ਲੰਗਰ ਦੀ ਕੀਤੀ ਸੇਵਾ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਨਮਨ। ਪਟਿਆਲਾ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕੀਤੀ ਮੀਟਿੰਗ, ਚੱਲ ਰਹੇ ਕੰਮਾਂ ਦੀ ਲਈ ਰਿਪੋਰਟ, ਬੋਲੇ ਬਹੁਤ ਜਲਦ ਹੋਰ ਵਿਕਾਸ ਪ੍ਰੋਜੈਕਟਾਂ ਦੀ ਕਰਨ ਜਾ ਰਹੇ ਹਾਂ ਸ਼ੁਰੂਆਤ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਮਿਲਿਆ ਐਸਜੀਪੀਸੀ ਦਾ ਵਫਦ, ਪਰਿਵਾਰ ਤੋਂ ਜਥੇਦਾਰ ਕੌਂਕੇ ਦੇ ਮਾਮਲੇ ਬਾਰੇ ਲਈ ਜਾਣਕਾਰੀ। ਅਕਾਲ ਤਖਤ ਸਾਹਿਬ ਨੇ ਪੁਰਾਣੀ ਰਿਪੋਰਟ ਦਾ ਲਿਆ ਹੈ ਨੋਟਿਸ, ਜਥੇਦਾਰ ਨੇ ਐਸਜੀਪੀਸੀ ਨੂੰ ਮਾਮਲੇ 'ਚ ਕਾਰਵਾਈ ਕਰਨ ਦੇ ਦਿੱਤੇ ਨੇ ਆਦੇਸ਼। ਬੀਐਸਐਫ ਨੇ ਪੰਜਾਬ 'ਚ ਇੱਕ ਸਾਲ ਅੰਦਰ ਫੜੇ 100 ਪਾਕਿਸਤਾਨੀ ਡਰੋਨ, ਕਈ ਨਸ਼ਾ ਤਸਕਰ ਵੀ ਗ੍ਰਿਫਤਾਰ। ਬੀਐਸਐਫ ਨੇ ਸਖਤ ਪਹਿਰੇ ਨਾਲ ਨਾਕਾਮ ਕੋਸ਼ਿਸ਼ਾਂ ਕੀਤੀਆਂ। ਫਰਾਂਸ 'ਚ 3 ਦਿਨ ਰੋਕੇ ਜਾਣ ਤੋਂ ਬਾਅਦ ਜਹਾਜ਼ ਪਹੁੰਚਿਆ ਮੁੰਬਈ, ਅੱਜ ਸਵੇਰੇ ਮੁੰਬਈ ਏਅਰਪੋਰਟ ਤੇ ਹੋਇਆ ਲੈਂਡ। ਦੁਬਈ ਤੋਂ ਨਿਕਾਰਾਗੁਆ ਜਾ ਰਹੇ ਜਹਾਜ਼ ਨੂੰ ਫਰਾਂਸ 'ਚ ਗਿਆ ਸੀ ਰੋਕਿਆ। ਜਹਾਜ਼ 'ਚ ਸਵਾਰ ਸਨ 303 ਯਾਤਰੀ, ਫਰਾਂਸ 'ਚ ਪੁੱਛਗਿੱਛ ਕਰਨ ਤੋਂ ਬਾਅਦ ਮੁੰਬਈ ਭੇਜਿਆ ਜਹਾਜ਼, ਮਨੁੱਖੀ ਤਸਕਰੀ ਦੇ ਸ਼ੱਕ 'ਚ ਕੀਤੇ ਗਏ ਸਵਾਲ ਜਵਾਬ। ਕਪੂਰਥਲਾ ਦੇ ਨੌਜਵਾਨ ਦੀ ਇਟਲੀ 'ਚ ਮੌਤ, ਸੜਕ ਹਾਦਸੇ 'ਚ ਗਈ ਅਜੇ ਕੁਮਾਰ ਦੀ ਜਾਨ, 2 ਮਹੀਨੇ ਪਹਿਲਾਂ ਕਰਜ਼ਾ ਚੱਕ ਕੇ ਗਿਆ ਸੀ ਵਿਦੇਸ਼, ਪਰਿਵਾਰ ਨੇ ਮ੍ਰਿਤਕ ਦੇਹ ਵਾਪਸ ਲਿਆਉਣ ਦੀ ਕੀਤੀ ਮੰਗ। ਕਰਨਾਲ ਦੇ ਪਿੰਡ ਕੋਹੜ ਦੇ ਨੌਜਵਾਨ ਦੀ ਅਮਰੀਕਾ ਦੇ ਟੈਕਸਸ 'ਚ ਸੜਕ ਹਾਦਸੇ 'ਚ ਮੌਤ, ਦਰਖਤ ਨਾਲ ਟਕਰਾਈ ਕਾਰ, 1.5 ਸਾਲ ਪਹਿਲਾਂ ਗਿਆ ਸੀ ਅਮਰੀਕਾ।
ਲੈਫਟੀਨੈਂਟ ਕਰਨਲ ਕਰਨਬੀਰ ਸਿੰਘ ਨੱਤ ਦਾ ਜਲੰਧਰ 'ਚ ਕੀਤਾ ਗਿਆ ਅੰਤਿਮ ਸੰਸਕਾਰ। ਬੇਟੀ ਗੁਰਨੀਤ ਕੌਰ ਨੇ ਪਿਤਾ ਦੀ ਚਿਖਾ ਨੂੰ ਦਿਖਾਈ ਅਗਨੀ। 8 ਸਾਲ ਕੋਮਾ ਨਾਲ ਜੂਝਣ ਤੋਂ ਬਾਅਦ ਜ਼ਿੰਦਗੀ ਦੀ ਜੰਗ ਹਾਰ ਗਏ ਕਰਨਬੀਰ। ਤਰਨਤਾਰਨ ਦੇ ਪਿੰਡ ਫਤਿਹਾਬਾਦ 'ਚ ਮੰਡੀ ਸਬਜ਼ੀ ਵੇਚਣ ਆਏ ਕਿਸਾਨ ਤੇ ਫਾਇਰਿੰਗ, ਫਰਾਰ ਹੋਇਆ ਹਮਲਾਵਰ, ਵਾਲ-ਵਾਲ ਬਚੀ ਕਿਸਾਨ ਦੀ ਜਾਨ, ਤਸਵੀਰਾਂ ਸੀਸੀਟੀਵੀ 'ਚ ਕੈਦ। ਜਲੰਧਰ 'ਚ ਚੋਰਾਂ ਦੇ ਹੌਸਲੇ ਬੁਲੰਦ, ਗੱਡੀਆਂ 'ਚ ਚੋਰ ਵਾਰਦਾਤਾਂ ਨੂੰ ਦੇ ਰਹੇ ਨੇ ਅੰਜਾਮ, ਸੀਸੀਟੀਵੀ ਹੋ ਰਹੀ ਵਾਇਰਲ। ਵੀਡੀਓ 'ਚ ਬਲੈਰੋ ਸਵਾਰ ਬਦਮਾਸ਼ਾਂ ਨੇ ਸਾਈਕਲ ਸਵਾਰ ਸ਼ਖਸ ਨੂੰ ਪਾਇਆ ਘੇਰਾ, ਕੀਤੀ ਲੁੱਟ ਖੋਹ। ਜਲੰਧਰ ਦੇ ਮਾਤਾ ਵੈਸ਼ਨੋ ਦੇਵੀ ਮੰਦਿਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ, ਗੋਲਕ 'ਚੋਂ 40,000 ਦੀ ਨਕਦੀ ਚੋਰੀ, ਮੰਦਿਰ ਦੇ ਪੁਜਾਰੀ ਨੇ ਪੁਲਿਸ ਨੂੰ ਦਿੱਤੀ ਸੂਚਨਾ। ਲੁਧਿਆਣਾ ਦੇ ਢੰਡਾਰੀ ਇਲਾਕੇ 'ਚ ਨੌਜਵਾਨ ਦਾ ਬੇਰਹਿਮੀ ਨਾਲ ਕਤਲ, ਤੇਜ਼ਧਾਰ ਹਥਿਆਰਾਂ ਨਾਲ ਉਤਾਰਿਆ ਮੌਤ ਦੇ ਘਾਟ, ਵੱਡੇ ਭਰਾ ਦੇ ਬਚਾਅ 'ਚ ਆਇਆ ਸੀ ਨੌਜਵਾਨ। ਲੁਧਿਆਣਾ ਘੰਟਾ ਘਰ ਦੇ ਕੋਲ ਬਣੇ ਫਲਾਈਓਵਰ ਤੇ ਸੈਲਫੀ ਲੈ ਰਹੇ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਕਾਬੂ। ਐਕਸੀਡੈਂਟ ਜ਼ੋਨ ਹੋਣ ਕਰਕੇ ਫੋਟੋ ਖਿੱਚਣ ਦੀ ਹੈ ਮਨਾਹੀ। ਵਾਰ-ਵਾਰ ਚੇਤਾਵਨੀ ਦੇਣ ਦੇ ਬਾਵਜੂਦ ਨਹੀਂ ਹਟ ਰਹੇ ਸੀ ਨੌਜਵਾਨ, ਪੁਲਿਸ ਨੇ ਲਿਆ ਐਕਸ਼ਨ। ਜਲਾਲਾਬਾਦ 'ਚ ਬੀਐਸਐਫ ਨੇ ਸਰਹੱਦ ਤੇ ਡਰੋਨ ਜ਼ਰੀਏ ਭੇਜੀ 2 ਕਿਲੋ ਹੈਰੋਇਨ ਕੀਤੀ ਜ਼ਬਤ। ਇਲਾਕੇ ਚਲਾਇਆ ਸਰਚ ਆਪਰੇਸ਼ਨ, ਧੁੰਦ ਦਾ ਫਾਇਦਾ ਚੁੱਕਣ ਦੀ ਫਿਰਾਕ ਸਨ ਤਸਕਰ। ਗੁਰਦਾਸਪੁਰ ਪ੍ਰਸ਼ਾਸਨ ਦਾ ਚੱਲਿਆ ਪੀਲਾ ਪੰਜਾ, ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ੇ ਹਟਵਾਏ, ਬਾਹਰ ਰੱਖੇ ਗਏ ਸਮਾਨ ਨੂੰ ਵੀ ਕੀਤਾ ਜ਼ਬਤ। ਬਠਿੰਡਾ ਪੁਲਿਸ ਨੇ ਦਾ ਕਿੰਗ ਸਪਾ ਸੈਂਟਰ 'ਚ ਮਾਰੀ ਰੇਡ, ਦੇਹ ਵਪਾਰ ਦਾ ਧੰਦਾ ਕਰਨ ਦੇ ਇਲਜ਼ਾਮਾਂ ਹੇਠ ਕੀਤੀ ਕਾਰਵਾਈ, 6 ਲੋਕਾਂ ਨੂੰ ਲਿਆ ਹਿਰਾਸਤ 'ਚ, 2 ਮਹਿਲਾਵਾਂ ਵੀ ਸ਼ਾਮਿਲ। ਮੋਗਾ 'ਚ ਕੋਟਕਪੂਰਾ ਬਾਈਪਾਸ ਫਲਾਈਓਵਰ ਤੇ ਵਾਪਰਿਆ ਹਾਦਸਾ, ਟਰੱਕ ਨੇ ਅੱਗੇ ਜਾ ਰਹੇ ਰੇਤੇ ਨਾਲ ਭਰੀ ਟਰੈਕਟਰ ਟਰਾਲੀ ਨੂੰ ਮਾਰੀ ਟੱਕਰ, ਟਰੈਕਟਰ ਸਵਾਰ ਫਲਾਈਓਵਰ ਤੋਂ ਡਿੱਗਿਆ ਥੱਲੇ। ਮੋਹਾਲੀ ਏਅਰਪੋਰਟ ਰੋਡ ਤੇ ਵਾਪਰਿਆ ਦਰਦਨਾਕ ਸੜਕ ਹਾਦਸਾ, ਟਿੱਪਰ ਨੇ ਐਕਟਿਵਾ ਸਵਾਰ 2 ਲੋਕਾਂ ਨੂੰ ਮਾਰੀ ਟੱਕਰ, ਦੋਹਾਂ ਦੀ ਮੌਕੇ ਤੇ ਮੌਤ। ਪਟਿਆਲਾ 'ਚ ਦੇਰ ਰਾਤ ਧੁੰਦ ਕਰਕੇ ਵਾਪਰਿਆ ਭਿਆਨਕ ਸੜਕ ਹਾਦਸਾ, ਕੈਂਟਰ ਤੇ ਟਰੈਕਟਰ ਵਿਚਾਲੇ ਜ਼ਬਰਦਸਤ ਟੱਕਰ, ਵਾਹਨਾਂ ਦੇ ਉੱਡੇ ਪਰਖੱਚੇ। ਬਠਿੰਡਾ ਦੇ ਹਾਜ਼ੀ ਰਤਨ ਚੌਂਕ 'ਚ ਬੇਕਾਬੂ ਹੋਇਆ ਟਰੱਕ, ਰੈੱਡ ਲਾਈਟ ਤੇ ਖੜੀਆਂ 4 ਕਾਰਾਂ ਨੂੰ ਮਾਰੀ ਟੱਕਰ, ਹਾਦਸੇ 'ਚ ਨੁਕਸਾਨੀਆਂ ਗਈਆਂ ਸਾਰੀਆਂ ਕਾਰਾਂ। ਸੋਨੀਪਤ ਦੇ ਪਿਘਾਨ ਟੋਲ ਪਲਾਜ਼ਾ ਤੇ ਹੋਇਆ ਜ਼ਬਰਦਸਤ ਹੰਗਾਮਾ, ਟੋਲ ਕਰਮੀਆਂ ਨੇ ਕਾਰ ਸਵਾਰ ਨੌਜਵਾਨ ਦੀ ਕੀਤੀ ਜੰਮ ਕੇ ਕੁੱਟਮਾਰ, 3 ਟੋਲ ਕਰਮੀਆਂ ਨੂੰ ਨੌਕਰੀ ਤੋਂ ਹਟਾਇਆ। ਉੱਤਰ ਪ੍ਰਦੇਸ਼ ਦੇ ਪੀਲੀਭੀਤ 'ਚ ਕਿਸਾਨ ਦੇ ਘਰ ਵੜਿਆ ਟਾਈਗਰ, ਅਵਾਰਾ ਕੁੱਤਿਆਂ ਨੇ ਕੰਧ ਤੇ ਬੈਠਾ ਵੇਖ ਮਚਾਇਆ ਸ਼ੋਰ, ਇਲਾਕੇ 'ਚ ਦਹਿਸ਼ਤ ਦਾ ਮਾਹੌਲ, ਟਾਈਗਰ ਨੂੰ ਕੀਤਾ ਗਿਆ ਰੈਸਕਿਊ। ਹਰਿਆਣਾ ਕਮੇਟੀ ਦੀ ਵੋਟਰ ਲਿਸਟ 'ਚ ਗੈਰ ਸਿੱਖਾਂ ਦੀ ਫਰਜ਼ੀ ਤਰੀਕੇ ਨਾਲ ਵੋਟ ਬਣਾਉਣ ਦੇ ਮਾਮਲੇ ਨੇ ਫੜਿਆ ਤੂਲ। ਕੈਥਲ ਦੇ ਨੀਮ ਸਾਹਿਬ ਗੁਰਦੁਆਰੇ 'ਚ ਹੋਈ ਬੈਠਕ, ਐਸਜੀਪੀਸੀ ਦੇ ਸਾਬਕਾ ਮੈਂਬਰਾਂ ਨੇ ਤਹਿਸੀਲਦਾਰ ਨੂੰ ਦਿੱਤਾ ਮੈਮੋਰੰਡਮ। ਨਾਭਾ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਬੱਸ ਰਵਾਨਾ, ਹਲਕਾ ਵਿਧਾਇਕ ਦੇਵ ਮਾਨ ਦੀ ਅਗਵਾਈ 'ਚ ਦੂਜੀ ਬੱਸ ਰਵਾਨਾ, ਭਜਨ ਗਾ ਕੇ ਬੱਸ ਨੂੰ ਕੀਤਾ ਰਵਾਨਾ। ਲੁਧਿਆਣਾ 'ਚ ਤੀਰਥ ਯਾਤਰਾ ਸਕੀਮ ਤਹਿਤ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਬੱਸ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ, ਸ਼੍ਰੀ ਖਾਟੂ ਸ਼ਾਮ ਦੇ ਦਰਸ਼ਨ ਕਰਨਗੇ ਸ਼ਰਧਾਲੂ। ਪੇਟੀਐਮ ਕੰਪਨੀ ਨੇ ਆਪਣੇ 100 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ, ਆਪਣੇ ਕਈ ਕੰਮਾਂ ਲਈ AI ਨੂੰ ਵਰਤੋਂ 'ਚ ਲਿਆਉਣ ਜਾ ਰਿਹਾ ਹੈ ਪੇਟੀਐਮ। ਮਾਤਾ ਵੈਸ਼ਨੋ ਦੇਵੀ ਦੀ ਯਾਤਰਾ 'ਚ 100 ਸਾਲਾਂ ਦਾ ਟੁੱਟਿਆ ਰਿਕਾਰਡ, ਹੁਣ ਤੱਕ 93,20,000 ਸ਼ਰਧਾਲੂਆਂ ਨੇ ਟੇਕਿਆ ਮੱਥਾ।